ਤੇ ਸੱਚੀਆਂ ਬਾਤਾਂ। ਜੀ ਹਾਂ, ਸਾਡਾ ਪੀਐਮ ਸ਼੍ਰੀ ਬਲ ਕਲਾਂ ਸੀਨੀਅਰ ਸੈਕੰਡਰੀ ਸਕੂਲ ਦਾ ਇਹ ਚੈਨਲ, ਸਾਡੀ ਪਹਿਲ ਕਦਮੀ। ਅੱਜ ਅਸੀਂ ਗੱਲ ਕਰ ਰਹੇ ਹਾਂ ਮਾਂ ਦੇ ਬਾਰੇ 'ਚ। ਮਾਂ ਸ਼ਬਦ ਸ਼ਾਇਦ ਕਾਇਨਾਤ ਦਾ ਸਭ ਤੋਂ ਭਾਰੀ ਸ਼ਬਦ ਹੈ। ਸਾਡੀ ਸਦੀਆਂ ਪੁਰਾਣੀ ਭਾਸ਼ਾ ਦੇ ਵਿੱਚ ਜਿਹੜਾ ਛੋਟਾ ਜਿਹਾ ਮਾਂ ਸ਼ਬਦ ਹੈ, ਉਹ ਆਪਣੇ ਆਪ ਦੇ ਵਿੱਚ ਪਤਾ ਨਹੀਂ ਕਿੰਨਾ ਪਿਆਰ, ਕਿੰਨਾ ਸਨੇਹ, ਕਿੰਨਾ ਆਦਰ ਤੇ ਕਿੰਨਾ ਤਿਆਗ ਆਪਣੇ ਅੰਦਰ ਲਈ ਬੈਠਾ ਹੈ। ਹਿੰਦੁਸਤਾਨ ਦੀ ਹਰ ਇੱਕ ਮਾਂ ਆਪਣੇ ਬੱਚੇ ਦੇ ਉਜਵਲ ਭਵਿੱਖ ਦੀ ਕਾਮਨਾ ਕਰਦੀ ਹੈ। ਸੋ ਅੱਜ ਸਾਡੇ ਨਾਲ ਦੋ ਮਦਰਸ ਬੈਠੀਆਂ ਨੇ। ਪੀਟੀਐਮ ਦਾ ਡੇ ਹੈ, ਛੁੱਟੀਆਂ ਕੱਲ ਤੋਂ ਸਟਾਰਟ ਨੇ, ਪਰ ਉਪਰਾਲਾ ਪਹਿਲਾ ਹੈ ਕਿ ਸ਼ਾਇਦ ਕਿਸੇ ਵੀ ਪੀਟੀਐਮ ਦੇ ਵਿੱਚ ਪਹਿਲੀ ਵਾਰ ਕਿਸੇ ਪੋਡਕਾਸਟ ਦੇ ਵਿੱਚ ਵਿਦਿਆਰਥੀਆਂ ਦੀ ਮਦਰਸ ਜਿਹੜੀਆਂ ਨੇ, ਉਹਨਾਂ ਨੂੰ ਅਸੀਂ ਆਪਣੇ ਮੰਚ ਦੀ ਸ਼ੋਭਾ ਬਣਾਇਆ ਹੈ। ਮੇਰੇ ਨਾਲ ਸਾਡੇ ਸਕੂਲ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੀਆਂ ਮਾਤਾਵਾਂ ਬੈਠੀਆਂ ਨੇ ਤੇ ਮੇਰੀ ਗੁਜ਼ਾਰਿਸ਼ ਹੈ ਮੈਡਮ, ਆਪਣੇ ਆਪਣੇ ਇੰਟਰੋ ਦਿਓ ਜੀ।
ਸਾਰਿਆਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰੁਪਿੰਦਰ ਕੌਰ। ਮੇਰੇ ਇੱਥੇ ਸਰਕਾਰੀ ਸਕੂਲ ਵਿੱਚ ਦੋ ਬੱਚੇ ਪੜ੍ਹਦੇ ਆ, ਇੱਕ ਨੌਵੀਂ ਕਲਾਸ ਵਿੱਚ, ਇੱਕ ਛੇਵੀਂ ਕਲਾਸ ਵਿੱਚ, ਤੇ ਮੈਂ ਬਲ ਕਲਾਂ ਪਿੰਡ ਦੀ ਰਹਿਣ ਵਾਲੀ ਹਾਂ।
ਸਤਿ ਸ਼੍ਰੀ ਅਕਾਲ ਸਭ ਜੀ ਨੂੰ। ਜੀ ਮੈਂ ਮੇਰਾ ਬੇਟਾ ਹਰਗੁਣ ਇੱਥੇ ਅੱਠ ਕਲਾਸ ਵਿੱਚ ਪੜ੍ਹਦਾ ਹੈ ਔਰ ਔਰ ਮੈਂ ਹਰਗੁਣ ਦੀ ਮੰਮਾ, ਮੇਰਾ ਨਾਮ ਰਾਖੀ।
ਰੁਪਿੰਦਰ ਜੀ, ਘਰੇਲੂ ਹਾਲਾਤ ਕਿੱਦਾਂ ਦੇ ਨੇ ਆਪਣੇ?
ਘਰੇਲੂ ਹਾਲਾਤ ਸਰ, ਮੇਰੇ ਮਤਲਬ ਹਸਬੰਡ ਦੀ ਡੈਥ ਹੋ ਚੁੱਕੀ ਆ, ਚਾਰ ਸਾਲ ਹੋ ਗਿਆ, ਤੇ ਮੈਂ ਇੱਕ ਹਾਊਸ ਵਾਈਫ ਹਾਂ। ਹਾਊਸ ਵਾਈਫ ਹੋਣ ਦੇ ਨਾਲ ਨਾਲ ਮੈਂ ਬੁਟੀਕ ਦਾ ਕੰਮ ਵੀ ਕਰਦੀ ਹਾਂ ਸਰ, ਤੇ ਮੈਂ ਆਪਣੇ ਬੱਚਿਆਂ ਨੂੰ ਖੁਦ ਸਾਂਭਦੀ ਹਾਂ, ਖੁਦ ਸਾਰਾ ਕੁਝ ਜਿਹੜਾ ਉਹਨਾਂ ਨੂੰ ਪ੍ਰੋਵਾਈਡ ਕਰਕੇ ਦਿੰਦੀ ਹਾਂ। ਹਰ ਚੀਜ਼ ਮੈਂ ਖੁਦ ਕਮਾ ਰਹੀ ਹਾਂ ਤੇ ਖੁਦ ਉਹਨਾਂ ਦੀ ਜ਼ਿੰਮੇਵਾਰੀ ਚੁੱਕ ਰਹੀ ਹਾਂ। ਮੈਂ ਕਿਸੇ ਤੇ ਡਿਪੈਂਡ ਨਹੀਂ ਹਾਂ।
ਬਹੁਤ ਅੱਛੇ, ਬਹੁਤ ਅੱਛੇ ਜੀ, ਤੁਸੀਂ ਉਦਾਹਰਨ ਹੋ। ਹਾਂਜੀ, ਰਾਖੀ ਭੈਣ ਜੀ, ਘਰੇਲੂ ਹਾਲਾਤ ਕੀ ਕਹਿ ਰਹੇ ਨੇ ਤੁਹਾਡੇ?
ਹਾਂਜੀ। ਸਰ, ਘਰੇਲੂ ਹਾਲਾਤ ਤੇ ਚਲੋ ਜਿਸ ਤਰ੍ਹਾਂ ਦੇ, ਪਰ ਮੈਂ ਬੱਚਿਆਂ ਤੇ ਲਾਗੂ ਨਹੀਂ ਹੋਣ ਦਿੰਦੀ ਕਿ ਉਹਨਾਂ ਦੀ ਲਾਈਫ ਹੈ, ਉਹ ਅੱਛੀ ਤਰ੍ਹਾਂ ਬਿਤਾਉਣ, ਘਰ ਤੇ ਡਿਪੈਂਡ ਨਾ ਰਹਿਣ। ਮਾਹੌਲ ਤੇ ਚਲੋ ਹੈ ਹੀ ਹੈ ਜਿਸ ਤਰ੍ਹਾਂ ਵੀ।
ਹਰ ਮਾਂ ਦਾ ਨਾ ਇੱਕ ਸੁਪਨਾ ਹੁੰਦਾ ਹੈ ਕਿ ਮੈਂ ਤੇ ਸਮਝਦਾ ਕਿ ਮਾਂ ਜਿਹੜੀ ਹੈ, ਉਹ ਦੁਨੀਆ ਦੇ ਵਿੱਚ ਜਦੋਂ ਇਨਸਾਨ ਕੋਈ ਆਂਦਾ, ਉਹਦੀ ਪਹਿਲੀ ਗੁਰੂ ਉਹਦੀ ਮਾਂ ਹੁੰਦੀ ਹੈ। ਕਿਉਂਕਿ ਜਦੋਂ ਸਭ ਤੋਂ ਪਹਿਲੇ ਕੋਈ ਟੀਚਰ ਨਹੀਂ ਹੁੰਦਾ, ਜਦੋਂ ਬੱਚੇ ਨੂੰ ਉਹ ਕਹਿੰਦੀ ਹੈ, "ਲੈ ਫੜ, ਪਾਣੀ ਪੀਣ ਦੀ ਜਾਚ ਸਿੱਖ", ਉਹ ਕਹਿੰਦੀ ਹੈ ਪਾਣੀ ਨੂੰ ਪਾਣੀ ਕਹਿਣਾ ਕਿੱਦਾਂ ਕਹਿਣਾ।
ਹਾਂਜੀ।
ਫਿਰ ਭਾਵੇਂ ਉਹ ਮਾਂ ਪੜ੍ਹੀ ਲਿਖੀ ਹੈ, ਭਾਵੇਂ ਅਨਪੜ੍ਹ ਹੈ, ਪਰ ਮੈਂ ਦੇਖਿਆ ਹੈ ਮਾਵਾਂ ਜਿਹੜੀਆਂ ਨੇ, ਜਦੋਂ ਬੱਚਾ ਹਾਲੇ ਬਿਲਕੁਲ ਛੋਟਾ ਜਿਹਾ ਹੁੰਦਾ, ਉਹਨਾਂ ਦੇ ਹੱਥ ਵਿੱਚ ਉਹ ਇੱਕ ਪੈਨਸਲ ਪਕੜਾਉਂਦੀਆਂ ਨੇ, ਪੈਨ ਪਕੜਾਉਂਦੀਆਂ ਨੇ, ਭਾਵੇਂ ਉਹਨਾਂ ਨੂੰ ਪੜ੍ਹਨਾ ਆਂਦਾ, ਭਾਵੇਂ ਨਹੀਂ ਆਂਦਾ, ਪਰ ਉਹ ਕਹਿੰਦੀਆਂ ਸਕ੍ਰਿਬਲਿੰਗ ਕਰ। ਉਹ ਦੇਖ ਦੇਖ ਕੇ ਖੁਸ਼ ਹੁੰਦੀਆਂ ਨੇ। ਸੋ ਇੱਕ ਸੁਪਨਾ ਹੁੰਦਾ ਹੈ ਹਰ ਮਾਂ ਦੀ ਅੱਖ ਦਾ।
ਕੀ ਸੁਪਨਾ ਹੈ ਤੁਹਾਡਾ, ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਸਕੂਲ ਦੇ ਵਿੱਚ ਦਾਖਲ ਕਰਵਾਇਆ, ਕੀ ਸੁਪਨਾ ਲੈ ਕੇ ਚੱਲੇ ਸੀ?
ਸਰ, ਮੈਂ ਚਾਹੁੰਦੀ ਹਾਂ ਕਿ ਮੇਰਾ ਬੇਟਾ ਜਿਹੜਾ ਇੱਕ ਡਾਕਟਰ ਬਣੇ ਤੇ ਬੇਟੀ ਜਿਹੜੀ ਆ ਉਹ ਪੁਲਿਸ 'ਚ ਹੋਵੇ।
ਬਹੁਤ ਅੱਛੇ, ਬਹੁਤ ਅੱਛੇ, ਯਾਨੀ ਕਿ ਸੇਵਾ ਕਰਨਾ ਚਾਹੁੰਦੇ ਹੋ ਤੁਸੀਂ?
ਹਾਂਜੀ। ਬਿਲਕੁਲ ਬਿਲਕੁਲ ਸਰ।
ਹਾਂਜੀ ਰਾਖੀ।
ਮੇਰੇ ਬੇਟੇ ਦੇ ਤੇ ਖਾਬ ਬਹੁਤ ਹੈਗੇ ਨੇ, ਪਰ ਮੈਂ ਕਹਿੰਦੀ ਹਾਂ, ਬੱਚੇ ਤੂੰ ਪੜ੍ਹ ਔਰ ਜੋ ਤੂੰ ਬਣਨਾ ਚਾਹੇਗਾ ਤੈਨੂੰ ਮੈਂ ਕਰਾਵਾਂਗੀ।
ਯਾਨੀ ਕਿ
ਹਾਲੇ ਤੱਕ ਕੁਝ ਦੱਸਦਾ ਨਹੀਂ ਆ। ਇਹਨੂੰ ਸ਼ੌਕ ਹਰ ਚੀਜ਼ ਦੇ ਵਿੱਚ ਹੈ, ਮਤਲਬ ਕਿ ਮੈਂ ਕਰਨਾ, ਮੈਂ ਕਿਹਾ ਤੂੰ ਕਰ, ਹਰ ਕਦਮ ਦੇ ਚੱਲ ਤੂੰ, ਜੋ ਵੀ ਤੂੰ ਸਿੱਖਣ ਦਾ ਸ਼ੌਕ ਹੈ ਤੈਨੂੰ, ਬਾਕੀ ਤੇਰੀ ਕਿਸਮਤ, ਤੈਨੂੰ ਜ਼ਰੂਰ ਪਰਮਾਤਮਾ।
ਮੈਂ ਜ਼ਰੂਰ ਜਾਣਨਾ ਚਾਹਾਂਗਾ ਕਿ ਅਹ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ, ਖੁਦ ਤੁਸੀਂ ਕਿੰਨਾ ਪੜ੍ਹੇ ਹੋ?
ਸਰ, ਮੈਂ ਦਸਵੀਂ ਕਲਾਸ ਤੱਕ ਹੀ ਪੜ੍ਹੀ ਹਾਂ, ਬਟ ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਅੱਗੇ ਜਾਣ ਤੇ ਬਹੁਤ ਵਧੀਆ ਅਹੁਦੇ ਤੇ ਪਹੁੰਚਣ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਉਹ ਦਸ ਪੜ੍ਹਨ, ਉਸ ਤੋਂ ਅੱਗੇ ਜਾਣ।
ਵਾਹ, ਹਾਂਜੀ।
ਹਾਂਜੀ ਸਰ, ਮੇਰੀ ਵੀ ਟੈਂਥ ਹੈ ਔਰ ਭਾਵੇਂ ਮੇਰੇ ਪਾਪਾ ਪਿੱਛੇ ਗਵਰਨਮੈਂਟ ਜੋਬ ਸੀ, ਅੱਗੋਂ ਮੈਨੂੰ ਸ਼ੌਂਕ ਸੀ, ਪਰ ਥੋੜਾ ਫਰਕ ਪੈ ਗਿਆ ਘਰ ਦੇ ਵਿੱਚ, ਨਹੀਂ ਤੇ ਮੈਂ ਪੜ੍ਹਨ ਨੂੰ ਤੇ ਜ਼ਿਆਦਾ ਪੜ੍ਹ ਸਕਦੀ ਸੀ। ਪਰ ਮੈਂ ਅੱਗੇ ਉਹ ਹਰਗੁਣ ਨੂੰ ਕਹਿੰਦੀ ਵੀ ਕੁਝ ਪੜ੍ਹ ਬੱਚੇ, ਪੜ੍ਹ ਕੇ ਕੁਝ ਬਣ। ਮੈਨੂੰ ਬੜਾ ਸ਼ੌਂਕ ਹੈ, ਦੋਨੋਂ ਬੱਚੇ ਲਾਇਕ ਨੇ।
ਕੀ ਤੁਹਾਨੂੰ ਇੰਝ ਨਹੀਂ ਲੱਗਦਾ ਕਿ ਜਦੋਂ ਅਸੀਂ ਲੋਕ ਵਿਦਿਆਰਥੀ ਜੀਵਨ ਚ ਹੁੰਦੇ ਆ ਤੇ ਅਸੀਂ ਸਟੱਡੀ ਨੂੰ ਇੰਨਾ ਸੀਰੀਅਸਲੀ ਨਹੀਂ ਲੈਂਦੇ, ਪਰ ਅੱਜ ਦੀ ਡੇਟ ਵਿੱਚ ਜਦੋਂ ਅਸੀਂ ਖੁਦ ਮਾਂ-ਬਾਪ ਬਣ ਜਾਂਦੇ ਆ ਤੇ ਆਪਾਂ ਕਹਿੰਦੇ ਆ ਸਾਡੇ ਬੱਚੇ ਦੀ ਕੁਆਲੀਫਿਕੇਸ਼ਨ ਜਿਹੜੀ ਹੈ ਉਹ ਜਿੱਥੇ ਮੈਂ ਖੜੀ ਹਾਂ ਉਸ ਤੋਂ ਬਹੁਤ ਉੱਪਰ ਜਾਣੀ ਚਾਹੀਦੀ ਹੈ, ਕਿ ਐਜੂਕੇਸ਼ਨ ਇੱਕ ਅਜਿਹਾ ਗਹਿਣਾ ਹੈ ਜਿਹੜਾ ਕਿ ਮੇਰੇ ਬੱਚੇ ਦੇ ਗਲੇ ਦੇ ਵਿੱਚ ਹੀਰਿਆਂ ਵਾਂਗ ਚਮਕਣਾ ਚਾਹੀਦਾ ਹੈ।
ਬਿਲਕੁਲ।
ਜਿੰਨੀ ਮੈਂ ਪੜ੍ਹੀ ਹਾਂ, ਮੇਰਾ ਬੱਚਾ ਮੇਰੇ ਤੋਂ ਕਿਤੇ ਗਾਂਹ ਦੀ ਗੱਲ ਹੋਣੀ ਚਾਹੀਦੀ ਹੈ। ਸੋ ਅਹ, ਤੁਸੀਂ ਥੋੜਾ ਬਹੁਤ ਪੜ੍ਹੇ ਲਿਖੇ ਵੀ ਹੋ, ਤੁਹਾਡੇ ਬੱਚਿਆਂ ਦੀਆਂ ਘਰੇਲੂ ਆਦਤਾਂ ਤੁਸੀਂ ਕਿੰਨੀਆਂ ਕੁ ਵਾਚ ਕਰਦੇ ਹੋ? ਕਿਸ ਤਰ੍ਹਾਂ ਦੀਆਂ ਆਦਤਾਂ ਨੇ ਤੁਹਾਡੇ ਬੱਚਿਆਂ ਦੀਆਂ?
ਸਰ, ਮੇਰੀ ਬੇਟੀ ਤਾਂ ਬਹੁਤ ਵਧੀਆ ਵਾ, ਯਾਨੀ ਕਿ ਉਹ ਪੜ੍ਹਨ ਦੇ ਨਾਲ ਨਾਲ ਮੇਰੇ ਨਾਲ ਘਰ 'ਚ ਵੀ ਬਹੁਤ ਕੰਮ ਕਰਾਉਂਦੀ ਆ। ਇੱਥੋਂ ਤੀਕ ਕਿ ਬੁਟੀਕ 'ਚ ਵੀ ਆਉਂਦੀ ਆ, ਚਾਹੇ ਉਹ ਵੀਹ ਮਿੰਟ ਆਵੇ, ਪੱਚੀ ਮਿੰਟ ਆਵੇ, ਉੱਥੇ ਵੀ ਉਹ ਕੰਮ ਸਿੱਖ ਰਹੀ ਆ ਬੁਟੀਕ ਵਾਲਾ ਵੀ, ਤੇ ਘਰ ਦਾ ਕੰਮ ਵੀ ਮੇਰੇ ਨਾਲ ਕਰਾ ਰਹੀ ਆ, ਸਟੱਡੀ ਵੀ ਬਹੁਤ ਵਧੀਆ ਕਰ ਰਹੀ ਆ। ਤੇ ਉਹਨੂੰ ਮੈਂ ਚਾਹੁੰਦੀ ਆ ਕਿ ਮੈਂ ਪੜ੍ਹਾਈ ਦੇ ਨਾਲ ਨਾਲ ਘਰ ਦਾ ਕੰਮ ਵੀ ਸਿਖਾਵਾਂ, ਇਹ ਵੀ ਜ਼ਰੂਰੀ ਆ। ਤੇ ਸਰ, ਜਿਹੜਾ ਬੇਟਾ ਵਾ ਉਹ ਮੈਡੀਕਲ ਸਟੋਰ ਤੇ ਲੱਗਿਆ ਹੋਇਆ ਵਾ, ਯਾਨੀ ਕਿ ਉਹਦੇ ਵਿੱਚ ਉਹਨੇ ਇੱਕ ਘੰਟਾ ਜ਼ਰੂਰ ਸਟੱਡੀ ਲਈ ਵੀ ਕੱਢਦਾ, ਸਕੂਲ ਵੀ ਆ ਰਿਹਾ ਵਾ, ਮੈਡੀਕਲ ਸਟੋਰ ਤੇ ਵੀ ਜਾ ਰਿਹਾ।
ਯਾਨੀ ਕਿ ਉਹ ਅਰਨਿੰਗ ਕਰਕੇ ਦੇ ਰਿਹਾ ਤੁਹਾਨੂੰ?
ਹਾਂਜੀ। ਬਿਲਕੁਲ, ਹਾਂਜੀ।
ਤਨਖਾਹ ਦੇ ਰਿਹਾ ਤੁਹਾਡੇ ਹੱਥ ਦੇ ਵਿੱਚ।
ਹਾਂਜੀ ਬਿਲਕੁਲ।
What a great surprise!
ਉਹਦੇ ਫਾਦਰ ਨਾ ਹੋਣ ਕਰਕੇ ਹੁਣ ਤੋਂ ਜ਼ਿੰਮੇਵਾਰੀਆਂ ਸਾਂਭ ਰਹੇ ਆ ਮੇਰੇ ਨਾਲ।
ਕਿੰਨੀ ਹਾਰਟ ਟੱਚਿੰਗ ਗੱਲ ਹੈ ਜੀ। ਤੁਸੀਂ ਸੁਣਿਆ ਇਸ ਮਾਂ ਦੇ ਮੂੰਹ ਤੋਂ ਕਿ ਫਾਦਰ ਨਹੀਂ ਹਨ ਤੇ ਇੱਕ ਬੱਚਾ ਮੈਡੀਕਲ ਸਟੋਰ ਤੇ ਜਾ ਕੇ ਪਾਰਟ ਟਾਈਮ ਜੌਬ ਕਰਕੇ ਆਪਣੀ ਮਾਂ ਦੀ ਤਲੀ ਦੇ ਉੱਤੇ ਪੈਸੇ ਰੱਖ ਰਿਹਾ ਹੈ ਕਿ ਮਾਂ ਆਟਾ ਲੈ।
ਬਿਲਕੁਲ।
ਸੋ ਇੱਕ ਐਗਜ਼ਾਮਪਲਸ ਨੇ ਇਹ ਵਾਲੇ ਬੱਚੇ, ਤੇ ਅਜਿਹੇ ਬੱਚੇ ਸਾਨੂੰ ਸਨਮਾਨਿਤ ਕਰਨੇ ਚਾਹੀਦੇ ਨੇ। ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਪ੍ਰਿੰਸੀਪਲ ਸਾਹਿਬਾ ਦੇ ਕੋਲੋਂ ਆਪਾਂ ਇਹਨਾਂ ਬੱਚਿਆਂ ਨੂੰ ਬਕਾਇਦਾ ਸਨਮਾਨਿਤ ਕਰਾਈਏ, ਇਹਨਾਂ ਬੱਚਿਆਂ ਦਾ ਇੱਕ ਪੋਡਕਾਸਟ ਵੀ ਅਸੀਂ ਰਿਲੀਜ਼ ਕਰੀਏ ਕਿ ਉਹ ਭਲਾ ਆਪਣੇ ਪੇਰੈਂਟਸ ਦੇ ਲਈ ਕੀ ਸੋਚਦੇ ਨੇ। ਸੋ ਬਹੁਤ ਅੱਛਾ ਲੱਗਾ ਜੀ ਤੁਹਾਡੇ ਬੱਚਿਆਂ ਬਾਰੇ ਸੁਣ ਕੇ। ਸੋ।
ਤੁਹਾਡੇ ਬੱਚਿਆਂ ਦੇ ਬਾਰੇ ਚ ਕੀ ਰਾਏ ਹੈ ਜੀ ਤੁਹਾਡੀ, ਕਿ ਉਹਨਾਂ ਦੀ ਦਿਨਚਰਿਆ ਰੋਜ਼ ਦੀ ਰੋਜ਼ਾਨਾ ਕੀ ਹੈ ਜੀ?
ਹਾਂਜੀ, ਠੀਕ ਹੈ ਸਰ।
ਅੱਛਾ ਹੈ। ਘਰ ਦੇ ਵਿੱਚ ਸ਼ਰਾਰਤਾਂ, ਦੇਖੋ ਬੱਚਾ ਬੱਚਾ ਸ਼ਰਾਰਤ ਨਹੀਂ ਕਰੇਗਾ ਤੇ ਉਹ ਬੱਚਾ ਨਹੀਂ ਕਹਾਏਗਾ, ਉਹਦਾ ਹੱਕ ਹੈਗਾ।
ਸ਼ਰਾਰਤਾਂ, ਇੰਜੋਏ ਸਭ। ਹਾਂਜੀ, ਨਹੀਂ, ਮੈਂ ਕਿਸੇ ਪੜ੍ਹਾਈ ਔਰ ਖਾਣਾ ਨਾ ਖਾਣ ਫਿਰ ਮੈਂ ਡਾਂਟਦੀ, ਬਾਕੀ ਮੈਂ ਇਹਨਾਂ ਨਾਲ ਜਿਸ ਤਰ੍ਹਾਂ ਕੋਆਪਰੇਟ ਕਰਦੀ ਹਾਂ, ਬੱਚਿਆਂ ਵਾਂਗਰ ਖੇਲਦੀ ਵੀ ਹਾਂ ਸਭ, ਮਤਲਬ ਇਹੋ ਜਿਹੀ ਕੋਈ ਗੱਲ ਨਹੀਂ।
ਸਟੱਡੀ ਦੇ ਵਿੱਚ ਤੁਸੀਂ ਕਿਵੇਂ ਹੈਲਪ ਕਰਦੇ ਹੋ ਇਹਨਾਂ ਬੱਚਿਆਂ ਦੀ?
ਸਰ, ਸਟੱਡੀ ਦੇ ਵਿੱਚ ਮੇਰੇ ਕੋਲ ਘੱਟ ਹੀ ਹੈਲਪ ਹੁੰਦੀ ਹੈ ਕਿਉਂਕਿ ਮੈਂ ਬੁਟੀਕ ਤੇ ਹੁੰਦੀ ਹਾਂ ਸਵੇਰ ਤੋਂ ਸ਼ਾਮ ਤੱਕ। ਬਟ ਇਹ ਹੈ ਕਿ ਫਿਰ ਵੀ ਮੈਂ ਉਹਨਾਂ ਨੂੰ ਕਹਿੰਦੀ ਹਾਂ ਕਿ ਤੁਸੀਂ ਪੜ੍ਹੋ, ਮੇਰੀ ਕੋਸ਼ਿਸ਼ ਹੈ ਤੁਹਾਨੂੰ ਪੜ੍ਹਾਉਣ ਦੀ, ਠੀਕ ਹੈ। ਤੁਹਾਡੇ ਟੀਚਰ ਵੀ ਬਹੁਤ ਵਧੀਆ ਤੇ ਉਸ ਤੋਂ ਵੱਧ ਕੇ ਸਭ ਤੋਂ ਜ਼ਰੂਰੀ ਜਿਹੜਾ ਮੈਂ thanks ਕਰਨਾ ਚਾਹੁੰਦੀ ਹਾਂ ਟੀਚਰ ਦਾ ਕਿ ਬਹੁਤ ਵਧੀਆ ਪੜ੍ਹਾ ਰਹੇ ਆ। ਬਾਕੀ ਇਹਨਾਂ ਦੀ ਚਲੋ ਕਿਸਮਤ, ਜੋ ਮੈਂ ਕਰ ਪਾਉਂਗੀ ਇਹਨਾਂ ਲਈ ਜ਼ਰੂਰ ਕਰੂੰਗੀ, ਬਟ ਇਹ ਕਿ ਮੇਰੇ ਕੋਲ ਬਹੁਤ ਘੱਟ ਟਾਈਮ ਇਹਨਾਂ ਨੂੰ ਦਿੱਤਾ ਜਾ ਰਿਹਾ।
ਹਰਗੁਣ ਇੱਕ ਬੜਾ ਟੈਲੈਂਟਡ ਬੱਚਾ ਜੀ, ਵਰਸਟਾਈਲ ਹੈ, ਆਰਟ ਦੇ ਵਿੱਚ ਉਹਦਾ ਕਾਫੀ ਹੋਲਡ ਹੈ। ਕਿਵੇਂ ਹੈਲਪ ਕਰਦੇ ਹੋ ਸਟੱਡੀ ਦੇ ਵਿੱਚ ਘਰ?
ਸਰ, ਮੈਂ ਖੁਦ ਪੜ੍ਹਾਉਂਦੀ ਹਾਂ, ਖੁਦ ਪੜ੍ਹਾਉਂਦੀ ਦੋਨੋਂ ਬੇਟਿਆਂ ਨੂੰ। ਛੋਟਾ ਥਰਡ ਕਲਾਸ 'ਚ ਹੈ ਔਰ ਟਿਊਸ਼ਨ ਕੀਤੀ ਸੀ ਤੇ ਹੁਣ ਕਹਿੰਦਾ, ਮੰਮਾ, ਮੇਰੀ ਵੱਡੀ ਕਲਾਸ ਹੈ ਤੇ ਤੁਹਾਡੇ ਕੋਲ ਮਤਲਬ ਨਹੀਂ ਹੋਣੀ।
ਹੂੰ।
ਤੇ ਮੈਂ ਕਿਹਾ, ਕੋਈ ਬੱਚੇ, ਮੈਂ ਟਾਈਮ ਦਿੰਦੀ ਹਾਂ। ਛੋਟੀਆਂ ਕਲਾਸਾਂ 'ਚ ਮੈਂ ਰਖਾਈ ਸੀ ਇਹਦੀ ਟਿਊਸ਼ਨ, ਔਰ ਮੈਂ ਕਰ ਲੈਂਦੀ ਹਾਂ, ਇਹਨੂੰ ਪੜ੍ਹਾਉਂਦੀ ਹਾਂ।
ਫਾਦਰਸ ਜਿਹੜੇ ਹੁੰਦੇ ਨੇ ਨਾ, ਭਾਵੇਂ ਜਿੰਨੇ ਮਰਜ਼ੀ ਹਾਈਲੀ ਕੁਆਲੀਫਾਈਡ ਹੋ, ਇਨਕਲੂਡਿੰਗ ਜਿਵੇਂ ਮੈਂ ਹੀ ਤੁਹਾਡੇ ਸਾਹਮਣੇ ਬੈਠਾ, ਮੈਂ ਵੀ ਇੱਕ ਐਗਜ਼ਾਮਪਲ ਹਾਂ।
ਹਾਂਜੀ।
ਫਾਦਰਸ ਜਿਹੜੇ ਹੁੰਦੇ ਨੇ ਨਾ, ਉਹ ਭਾਵੇਂ ਜਿੰਨੇ ਮਰਜ਼ੀ ਕੁਆਲੀਫਾਈਡ ਹੋਣ, ਪਰ ਮਦਰਸ ਜਿਹੜੀਆਂ ਨੇ ਉਹ ਘੱਟ ਕੁਆਲੀਫਾਈਡ ਵੀ ਹੋਣ, ਪਰ ਉਹ ਆਪਣੇ ਬੱਚੇ ਲਈ ਬਹੁਤ ਸਿੰਸੀਅਰ ਹੁੰਦੀਆਂ ਨੇ। ਜਿਵੇਂ ਅਸੀਂ ਇਹ ਦੋ ਮਦਰਸ ਸਾਡੇ ਸਾਹਮਣੇ ਐਗਜ਼ਾਮਪਲਸ ਕਿ ਭਾਵੇਂ ਇਹਨਾਂ ਦੀ ਕੁਆਲੀਫਿਕੇਸ਼ਨ ਘੱਟ ਹੈ, ਪਰ ਮਦਰਸ ਜਿਹੜੀਆਂ ਹੁੰਦੀਆਂ ਨੇ ਉਹ ਆਪਣੇ ਬੱਚਿਆਂ ਦੀ ਸਟੱਡੀ ਨੂੰ ਲੈ ਕੇ ਬਹੁਤ ਜ਼ਿਆਦਾ ਸੰਜੀਦਾ ਹੁੰਦੀਆਂ ਨੇ। ਸੋ ਬਹੁਤ ਅੱਛਾ ਲੱਗਾ ਕਿ ਤੁਸੀਂ ਆਪਣੇ ਬੱਚਿਆਂ ਦੀ ਜਿਹੜੀ ਹੈ ਉਹ ਹੈਲਪ ਕਰਦੇ ਹੋ, ਉਹਨਾਂ ਦੀ ਸਟੱਡੀ ਵਿੱਚ ਵੀ ਹੈਲਪ ਕਰਦੇ ਹੋ। ਲੇਡੀਜ਼ ਨੂੰ ਤੇ ਵੈਸੇ ਹੀ ਬੜਾ ਕੰਮ ਹੁੰਦਾ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਇੱਕ ਔਰਤ ਜਿਹੜੀ ਹੈ ਭਾਵੇਂ ਹਾਊਸ ਵਾਈਫ ਹੀ ਹੈ, ਭਾਵੇਂ ਉਹ ਕੰਮ ਨਹੀਂ ਕਰਦੀ, ਪਰ ਉਹ ਆਪਣੇ ਆਪ ਵਿੱਚ ਇੱਕ ਬੜੀ ਗ੍ਰੇਟ ਵਰਕਰ ਹੁੰਦੀ ਹੈ, ਕਿਉਂਕਿ ਹਰ ਘਰ ਦੀ ਸਵੇਰ ਔਰਤ ਦੇ ਨਾਲ ਹੁੰਦੀ ਹੈ ਤੇ ਹਰ ਘਰ ਦੀ ਜਿਹੜੀ ਨੀਂਦ ਹੁੰਦੀ ਹੈ, ਰਾਤ ਜਿਹੜੀ ਪੈਂਦੀ ਹੈ, ਉਹ ਔਰਤ ਜਦੋਂ ਸਵਿਚ ਆਫ ਕਰਦੀ ਹੈ ਲਾਈਟ ਨੂੰ, ਉਦੋਂ ਹੁੰਦੀ ਹੈ। ਘਰ ਔਰਤ ਦੇ ਨਾਲ ਹੀ ਚਮਕਦਾ ਹੈ। ਸੋ ਸਾਡਾ ਅਗਲਾ ਸਵਾਲ ਹੈ ਤੁਹਾਨੂੰ ਜੀ ਕਿ ਤੁਹਾਡੇ ਬੱਚੇ ਜਿਵੇਂ ਸਰਕਾਰੀ ਸਕੂਲ 'ਚ ਪੜ੍ਹ ਰਹੇ ਨੇ, ਪੀਐਮ ਸ਼੍ਰੀ ਬਾਲਕ ਕਲਾਂ ਦੇ ਵਿੱਚ ਪੜ੍ਹ ਰਹੇ ਨੇ, ਕੀ ਤੁਹਾਨੂੰ ਆਪਣੇ ਬੱਚਿਆਂ ਨੂੰ ਮਿਲਣ ਵਾਲੀਆਂ ਸਰਕਾਰੀ ਸਹੂਲਤਾਂ ਦਾ ਪੂਰਾ ਗਿਆਨ ਹੈ ਜੀ? ਪਤਾ ਹੈ ਤੁਹਾਨੂੰ?
ਹਾਂਜੀ, ਬਿਲਕੁਲ।
ਪਤਾ ਜੀ?
ਹਾਂਜੀ।
ਮਿਡ ਡੇ ਮੀਲ ਵਗੈਰਾ ਤੁਹਾਡੇ ਬੱਚੇ ਸ਼ੇਅਰ ਕਰਦੇ ਹੋਣਗੇ, ਅੱਛੀ ਕੁਆਲਿਟੀ ਦਾ ਮਿਲਦਾ ਜੀ?
ਹਾਂਜੀ ਬਿਲਕੁਲ।
ਸਹੀ ਮਿਲਦਾ?
ਹਾਂਜੀ ਬਿਲਕੁਲ ਬਿਲਕੁਲ।
ਇਹਨਾਂ ਨੂੰ ਯੂਨੀਫਾਰਮਸ ਵਗੈਰਾ ਪ੍ਰੋਪਰ ਮਿਲਦੀਆਂ ਨੇ?
ਹਾਂਜੀ ਬਿਲਕੁਲ ਬਿਲਕੁਲ।
ਹਾਂਜੀ।
ਇਸ ਤੋਂ ਇਲਾਵਾ ਬੁੱਕਸ ਵਗੈਰਾ ਤੇ ਤੁਹਾਡੇ ਹੁੰਦੀਆਂ ਹੀ ਨੇ।
ਹਾਂਜੀ ਬਿਲਕੁਲ।
ਕੀ ਤੁਸੀਂ ਆਪਣੇ ਬੱਚਿਆਂ ਦੇ ਕਦੀ ਬੈਗਸ ਚੈੱਕ ਕੀਤੇ ਨੇ ਕਿ ਸਰਕਾਰਾਂ ਇੰਨੇ ਉਪਰਾਲੇ ਕਰਦੀਆਂ ਨੇ ਕਿ ਫ੍ਰੀ ਆਫ ਕਾਸਟ ਇੰਨੀਆਂ ਹਜ਼ਾਰਾਂ ਰੁਪਏ ਦੀਆਂ ਕਿਤਾਬਾਂ ਸਾਨੂੰ ਦੇ ਦਿੰਦੀਆਂ ਨੇ, ਕੀ ਅਸੀਂ ਬੱਚੇ ਦਾ ਬੈਗ ਕਦੀ ਚੈੱਕ ਕੀਤਾ ਕਿ ਉਹਨੇ ਬੈਗ ਦੇ ਵਿੱਚ ਜਿਹੜੀਆਂ ਬੁੱਕਸ ਪਾਈਆਂ ਨੇ, ਕੀ ਉਹ ਬਕਾਇਦਾ ਕਵਰ ਉਹਨਾਂ ਨੂੰ ਚੜ੍ਹਿਆ ਆ ਜਾਂ ਬੈਗਸ ਅੱਛੇ ਨੇ ਉਹਨਾਂ ਦੇ?
ਬਿਲਕੁਲ। ਹਾਂਜੀ।
ਕਦੀ ਚੈੱਕ ਕੀਤਾ ਜੀ?
ਹਾਂਜੀ ਸਰ।
ਪੱਕਾ?
ਹਾਂਜੀ।
ਸਿੰਸੈਰਿਟੀ ਨਾਲ?
ਹਾਂਜੀ।
ਬਹੁਤ ਅੱਛੀ। ਇਹ ਹਰ ਮਦਰਸ ਜਿਹੜੀਆਂ ਨੇ, ਮੈਨੂੰ ਸਪੈਸ਼ਲੀ ਇੱਕ ਰਿਕੁਐਸਟ ਹੈ ਹਰ ਮਦਰ ਨੂੰ ਕਿ ਦੇਖੋ, ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਫ੍ਰੀ ਆਫ ਕਾਸਟ ਬੁੱਕਸ ਮਿਲਦੀਆਂ ਨੇ। ਹੁਣ ਜੇਕਰ ਸਾਰੀਆਂ ਬੁੱਕਸ ਸਾਨੂੰ ਫ੍ਰੀ ਮਿਲ ਗਈਆਂ ਤੇ ਹਰ ਮਾਂ ਦਾ ਇੱਕ ਫਰਜ਼ ਬਣਦਾ ਕਿ ਆਪਣੇ ਬੱਚੇ ਦਾ ਬੈਗ ਬਹੁਤ ਖੂਬਸੂਰਤ ਬਣਾ ਕੇ ਉਹ ਸਕੂਲ ਤੱਕ ਪਹੁੰਚਾਉਣ, ਕਿਉਂਕਿ ਇਹ ਕੰਮ ਅਧਿਆਪਕ ਨਹੀਂ ਕਰ ਸਕਦੇ, ਇਹ ਕੰਮ ਮਦਰਸ ਦਾ ਹੈ। ਕਿਉਂਕਿ ਬੱਚੇ ਦੀ ਓਵਰਆਲ ਪਰਸਨੈਲਿਟੀ ਦੇ ਵਿੱਚ ਸਿਰਫ ਅਧਿਆਪਕ ਦਾ ਹੱਥ ਨਹੀਂ ਹੁੰਦਾ, ਬਲਕਿ ਪੰਜਾਹ ਪਰਸੈਂਟ ਹੱਥ ਜਿਹੜਾ ਹੈ ਉਹਦੇ ਪੇਰੈਂਟਸ ਦਾ ਵੀ ਹੁੰਦਾ ਹੈ ਤੇ ਮਦਰ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੀ ਹੈ। ਸੋ ਸਰਕਾਰੀ ਸਕੂਲਾਂ ਦੇ ਬੱਚੇ ਛੁੱਟੀਆਂ ਦੇ ਵਿੱਚ ਪਲਾਨ ਹੁੰਦਾ ਜੀ, ਵੈਸੇ ਤੇ ਜ਼ਿਆਦਾ ਨਾਨੀ ਮਾਸੀ ਦੇ ਘਰ ਹੀ ਚਲੇ ਜਾਂਦੇ ਨੇ, ਹੈਨਾ?
ਹਾਂਜੀ, ਬਿਲਕੁਲ ਬਿਲਕੁਲ।
ਨਾਨਕੇ ਚਲੇ ਜਾਂਦੇ ਨੇ, ਮਾਸੀ ਦੇ ਘਰ ਚਲੇ ਜਾਂਦੇ ਨੇ, ਜ਼ਿਆਦਾ ਡਿਸਟੈਂਸ ਵੀ ਨਹੀਂ ਹੁੰਦਾ, ਇੱਕ ਪਿੰਡ ਤੋਂ ਦੂਸਰੇ ਪਿੰਡ ਦਾ ਹੁੰਦਾ।
ਹਾਂਜੀ।
ਜਾ ਰਹੇ ਨੇ ਕਿਤੇ ਬੱਚੇ?
ਹਾਂਜੀ, ਨਾਨਕੇ ਹੀ ਬੋਲ ਰਹੇ ਆ ਕਿ ਨਾਨਕੇ ਹੀ ਜਾਣਾ ਵਾ, ਤੇ ਇਹਨਾਂ ਦੇ ਨਾਨਕੇ ਵੀ ਕਾਫੀ ਦੂਰ ਆ, ਕਲਾਨੌਰ ਵਾਲੀ ਸਾਈਡ ਪੈ ਜਾਂਦੇ ਆ। ਹਾਂਜੀ।
ਕਲਾਨੌਰ, ਜਿੱਥੇ ਕਲਾਨੌਰ ਇੱਕ ਬੜਾ ਇਤਿਹਾਸਿਕ ਸ਼ਹਿਰ ਹੈ, ਪਤਾ ਤੁਹਾਨੂੰ?
ਹਾਂਜੀ ਸਰ।
ਕਿਵੇਂ ਭਲਾ?
ਸਰ, ਇੱਕ ਤਾਂ ਮੰਦਿਰ ਕਰਕੇ, ਦੂਜਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਆ।
ਇੱਕ ਤੁਹਾਨੂੰ ਹੋਰ ਦੱਸਣਾ, ਕਲਾਨੌਰ ਸ਼ਹਿਰ ਜਿਹੜਾ ਹੈ ਉੱਥੇ ਗੁਰਦਾਸਪੁਰ ਦੇ ਲਾਗੇ ਹੈ।
ਹਾਂਜੀ। ਹਾਂਜੀ, ਬਿਲਕੁਲ।
ਇੱਥੇ ਸਾਡੇ ਹਿੰਦੁਸਤਾਨ ਦਾ ਇੱਕ ਬਹੁਤ ਵੱਡਾ ਬਾਦਸ਼ਾਹ ਹੋਇਆ ਹੈ ਅਕਬਰ, ਉਹਦੀ ਤਾਜਪੋਸ਼ੀ ਹੋਈ ਸੀ ਉੱਥੇ।
ਓਕੇ ਸਰ।
So that is very historical, ਬਹੁਤ ਵੱਡਾ ਇਤਿਹਾਸਿਕ ਨਗਰ ਹੈ ਜਿੱਥੋਂ ਦੇ ਇਹ ਬੱਚਿਆਂ ਦੇ ਨਾਨਕੇ ਨੇ।
ਹਾਂਜੀ।
ਸੋ ਇਹਨਾਂ ਬੱਚਿਆਂ ਨੂੰ ਉਹ ਵੀ ਥਾਂ ਜ਼ਰੂਰ ਵਿਜ਼ਿਟ ਕਰਾਓ ਕਿਉਂਕਿ ਉਹ ਹਿਸਟੋਰੀਕਲ ਪਲੇਸ ਹੈ।
ਠੀਕ ਹੈ ਸਰ।
ਸੋ ਕੀ ਪਲਾਨ ਹੈ ਜੀ ਤੁਹਾਡਾ ਛੁੱਟੀਆਂ ਦਾ?
ਮੇਰੇ ਬੱਚੇ ਵੀ ਇਸ ਵਾਰ ਕਹਿੰਦੇ, ਮੰਮਾ ਸਾਨੂੰ ਮੈਨੂੰ ਕੰਪਨੀ ਬਾਗ ਦਿਖਾ ਕੇ ਲਿਆਓ। ਬਸ ਹਰਗੁਣ ਦੀ, ਹਾਂਜੀ, ਇਹਦੇ ਨਾਨਕੇ ਵੀ ਉੱਥੇ ਹੈ, ਬੱਸ ਸਟੈਂਡ ਦੇ ਕੋਲ ਸ਼ਰੀਫਪੁਰ ਹੈ, ਰਾਣੀ ਬਾਜ਼ਾਰ।
ਅੰਮ੍ਰਿਤਸਰ? ਅੱਛਾ,
ਔਰ ਬਸ ਮੰਮਾ ਮੈਂ ਕੰਪਨੀ ਬਾਗ, ਮਤਲਬ ਕਿ ਇਹਨੂੰ ਪਤਾ ਹੀ ਹੈ ਕਿ ਕੰਮ ਤੇ ਮੈਂ ਕਰਨਾ ਹੀ, ਉੱਥੇ ਇੰਜੋਏ ਕਰਕੇ ਆਣਾ। ਇਹਨੇ ਦੇਖਿਆ ਨਹੀਂ ਹਜੇ ਤੱਕ।
ਇੰਜੋਏ ਕਰਨਾ ਹੈ।
ਬਸ ਇਹ ਚੀਜ਼ ਦੀ ਹੈਗੀ ਇਹਨੂੰ ਸ਼ੌਂਕ, ਹੋਰ ਨਹੀਂ।
ਇੱਕ ਤੁਹਾਨੂੰ ਮੈਂ ਥੋੜਾ ਹੋਰ ਇੰਟਰੋ ਦਿੰਦਾ ਜਾਵਾਂ ਕਿ ਇਸ ਵਾਰ ਪਹਿਲੀ ਵਾਰ ਉਪਲਾ- ਉਪਰਾਲਾ ਹੋਇਆ ਹੈ ਕਿ ਜਿਹੜੀ ਸਰਕਾਰ ਹੈ ਉਹਨੇ ਕਿਹਾ ਕਿ ਬੱਚਿਆਂ ਨੂੰ ਪਬਲਿਸ਼ ਜਿਹੜਾ ਹੈ ਹੋਮਵਰਕ ਦਿਓ।
ਹਾਂਜੀ। ਹਾਂਜੀ।
ਤੁਹਾਨੂੰ ਮੇਰੇ ਖਿਆਲ ਚ ਮਿਲ ਵੀ ਗਿਆ ਹੋਵੇਗਾ, ਤੁਸੀਂ ਟੀਚਰਸ ਨੂੰ ਮਿਲ ਕੇ ਆ- ਆਏ ਹੋ।
ਹਾਂਜੀ ਹਾਂਜੀ।
ਤੁਹਾਨੂੰ ਉਹਨਾਂ ਨੇ ਪਬਲਿਸ਼ ਕੁਝ ਪੇਜਿਸ ਦਿੱਤੇ ਨੇ ਕਿ ਉਹਦੇ ਉੱਤੇ ਨਾ ਉਹਨਾਂ ਦਾ ਹੋਮਵਰਕ ਲਿਖਿਆ, ਉਹਦੇ ਅਕੋਰਡਿੰਗਲੀ ਬੱਚਿਆਂ ਨੇ ਆਪਣਾ ਕੰਮ ਜਿਹੜਾ ਹੈ ਕਰਨਾ ਹੈ।
ਹਾਂਜੀ।
ਸੋ ਤੁਹਾਡੇ ਬੱਚੇ ਪੀਐਮ ਸ਼੍ਰੀ ਸਕੂਲ ਚ ਪੜ੍ਹਦੇ ਹੋ, ਤੁਹਾਡੇ ਨਾਲ ਗੱਲ ਕਰਕੇ ਬਹੁਤ ਅੱਛਾ ਲੱਗਾ। ਸਕੂਲ ਦੇ ਬਾਰੇ ਚ ਕੀ ਵਿਚਾਰ ਨੇ ਤੁਹਾਡੇ ਪੀਐਮ ਸ਼੍ਰੀ ਬਲ ਕਲਾਂ ਬਾਰੇ?
ਸਰ, ਸਕੂਲ ਬਹੁਤ ਵਧੀਆ ਵਾ, ਖਾਸ ਕਰਕੇ ਟੀਚਰਸ ਬਹੁਤ ਵਧੀਆ ਵਾ। ਮੈਂ ਪਹਿਲੇ ਵੀ ਕਹਿ ਚੁੱਕੀ ਹਾਂ, ਵਿੱਚ ਵਿੱਚ ਬੋਲ ਚੁੱਕੀ ਹਾਂ ਕਿ ਮੈਂ ਟੀਚਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਮੇਰੇ ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾ ਰਹੇ ਨੇ ਤੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਆ। ਓਨਾ ਪਿਆਰ ਮੈਂ ਨਹੀਂ ਦੇ ਸਕਦੀ ਜਿੰਨਾ ਟੀਚਰ ਦੇ ਰਹੇ ਆ। ਬਾਕੀ ਹਰ ਚੀਜ਼ ਇਹਨਾਂ ਨੂੰ ਪ੍ਰੋਵਾਈਡ ਹੋ ਰਹੀ ਆ, ਗਰਾਊਂਡ ਆ ਖੇਡਣ ਲਈ, ਬੁੱਕਸ ਵਗੈਰਾ ਫ੍ਰੀ ਨੇ, ਯੂਨੀਫਾਰਮ ਫ੍ਰੀ ਆ, ਜਿਹੜੇ ਮੈਂ ਕਦੇ ਵੀ ਨਹੀਂ ਦੇ ਸਕਦੀ ਕਿਉਂਕਿ ਮੈਂ ਮੈਂ ਮੇਰੇ ਹਸਬੈਂਡ ਨਹੀਂ ਹੈਗੇ, ਮੈਂ ਇਹ ਕੁਝ ਨਹੀਂ ਪ੍ਰੋਵਾਈਡ ਇਹਨਾਂ ਨੂੰ ਕਰ ਸਕਦੀ। ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸਾਰੇ ਆਲ ਓਵਰ ਟੀਚਰਸ ਦਾ ਕਿ ਪੜ੍ਹਾਉਂਦੇ ਆ।
ਹਾਂਜੀ,
ਜੀ, ਮੈਂ ਵੀ ਇਹਨਾਂ ਨਾਲ ਸਹਿਮਤ ਹਾਂ। ਸਭ ਕੁਝ ਠੀਕ ਹੈ, ਬਹੁਤ ਅੱਛਾ ਸਕੂਲ ਦਾ ਇਹ ਮਾਹੌਲ, ਟੀਚਰਸ ਕਹਿ ਹੀ ਨਹੀਂ ਸਕਦੇ ਮਤਲਬ।
ਤਾਰੀਫ ਹੀ ਤਾਰੀਫ ਹੈ ਸਕੂਲ ਦੀ, ਔਰ ਪਰਮਾਤਮਾ ਇਹਨੂੰ ਹੋਰ ਵਧਾਵੇ ਫੁਲਾਵੇ ਸਕੂਲ।
ਸੋ ਅੱਜ ਪੀਟੀਐਮ ਸੀ ਇਕੱਤੀ ਮਈ ਦੋ ਹਜ਼ਾਰ ਪੱਚੀ, ਕੱਲ੍ਹ ਤੋਂ ਛੁੱਟੀਆਂ ਨੇ ਤੇ ਸਪੈਸ਼ਲੀ ਜਿਹੜਾ ਅਸੀਂ ਪੋਡਕਾਸਟ ਸ਼ੁਰੂ ਕੀਤਾ ਹੈ, ਪਹਿਲੇ ਸਾਡੀ ਗੱਲ ਹੋਈ ਹੈ ਕਿ ਅਸੀਂ ਜ਼ਮੀਨੀ ਪੱਧਰ ਦੀਆਂ ਸੱਚਾਈਆਂ ਦੱਸਣੀਆਂ ਨੇ। ਜ਼ਮੀਨੀ ਪੱਧਰ ਤੇ ਜੁੜੀਆਂ ਹੋਈਆਂ ਦੋ ਮਾਤਾਵਾਂ ਜਿਨ੍ਹਾਂ ਦੇ ਬੱਚੇ ਇਸ ਸਕੂਲ ਦੇ ਵਿੱਚ ਸਟੱਡੀ ਕਰ ਰਹੇ ਨੇ, ਉਹਨਾਂ ਦੇ ਅੰਦਰ ਜੋ ਮਨੋਭਾਵ ਸਨ, ਉਹਨਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਇਆ ਹੈ ਕਿ ਸਰਕਾਰੀ ਸਕੂਲਾਂ ਬਾਰੇ ਆਮ ਪਬਲਿਕ ਦੀ ਕੀ ਰਾਏ ਹੈ, ਪੀਐਮ ਸ਼੍ਰੀ ਸੀਨੀਅਰ ਸੈਕੰਡਰੀ ਸਕੂਲ ਬੱਲ ਕਲਾਂ ਦੇ ਬਾਰੇ ਚ ਇਹਨਾਂ ਦੇ ਰੀਅਲ ਸੈਂਸ ਦੇ ਵਿੱਚ ਕੀ ਵਿਊ ਕੀ ਵਿਊਜ਼ ਨੇ। ਤੇ ਨਾਲ ਹੀ ਨਾਲ ਅਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਹੈ, ਉਹਦੇ ਵਿੱਚ ਹੈ ਕਿ ਹਾਂ, ਇੱਕ ਵਿਸ਼ਾ ਜਿਹੜਾ ਮੇਰੇ ਕੋਲ ਥੋੜਾ ਸਕਿਪ ਕਰ ਗਿਆ, ਇਹ ਮੈਂ ਤੁਹਾਨੂੰ ਜ਼ਰੂਰ ਪੁੱਛਣਾ ਚਾਹਾਂਗਾ ਕਿ ਤੁਸੀਂ ਆਪਣੇ ਬੱਚਿਆਂ ਦੀ ਹੈਲਥ ਦੇ ਪ੍ਰਤੀ ਕਿੰਨਾ ਕੁ ਕੌਨਸ਼ੀਅਸ ਹੈਗੇ ਹੋ, ਕਿ ਜੋ ਤੁਸੀਂ ਉਹਨਾਂ ਨੂੰ ਡਾਈਟ ਵਗੈਰਾ ਕੀ ਦਿੰਦੇ ਹੋ ਘਰ ਦੇ ਵਿੱਚ? ਇੱਥੋਂ ਦੇ ਬੱਚੇ ਮਿਡ ਡੇ ਮੀਲ ਖਾ ਕੇ ਚਲੇ ਗਏ, ਹੁਣ ਤੁਸੀਂ ਘਰ ਦੇ ਵਿੱਚ ਉਹਨਾਂ ਦੀ ਡਾਈਟ ਬਾਰੇ ਕਿਸ ਤਰ੍ਹਾਂ ਦਾ ਭੋਜਨ ਜਿਹੜਾ ਹੈਗਾ ਉਹਨਾਂ ਨੂੰ ਪ੍ਰੋਵਾਈਡ ਕਰਵਾਉਂਦੇ ਹੋ?
ਹਾਂਜੀ ਸਰ, ਮੈਂ ਹੋ ਸਕੇ ਤੇ ਜਿੰਨਾ ਵੀ ਗ੍ਰੀਨ ਵੈਜੀਟੇਬਲ, ਹਰੀਆਂ ਸਬਜ਼ੀਆਂ, ਦੁੱਧ ਵਗੈਰਾ ਤੇ ਜਿਸ ਤਰ੍ਹਾਂ ਅਹ, ਬਦਾਮ ਵਗੈਰਾ ਹੋ ਗਏ, ਹਰ ਚੀਜ਼ ਇਹਨਾਂ ਨੂੰ ਇਸ ਤਰ੍ਹਾਂ ਦੀ ਪ੍ਰੋਵਾਈਡ ਕਰਦੀ ਹਾਂ। ਖਾਸ ਕਰਕੇ ਮੈਂ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਦੀ ਹਾਂ, ਬਰਗਰ ਵਗੈਰਾ ਕੁਛ ਵੀ। ਹਰੀਆਂ ਸਬਜ਼ੀਆਂ ਤੇ ਮਤਲਬ ਰੋਟੀ ਬਣਾ ਕੇ ਦੇਣਾ ਹੀ ਵਧੀਆ ਸਮਝਦੀ ਹਾਂ।
ਹਾਂਜੀ।
ਹਾਂਜੀ, ਮੇਰੇ ਬੱਚੇ ਵੀ ਇਹ ਚੀਜ਼ਾਂ ਦੇ ਵਿੱਚ ਹੀ ਜ਼ਿਆਦਾ ਕਰਦੇ, ਬਾਹਰ ਦੀ ਚੀਜ਼ ਖਾਣੀ ਨਹੀਂ ਔਰ ਬੜੀ ਅੱਛੀ ਤਰ੍ਹਾਂ ਖਾਂਦਾ ਸਭ ਕੁਛ, ਹਰੀਆਂ ਸਬਜ਼ੀਆਂ ਵਗੈਰਾ ਵੀ, ਹਰ ਚੀਜ਼ ਇਹਦੀ ਹੈ, ਕਦੀ ਇਹਨੇ ਮਨਾ ਨਹੀਂ ਕੀਤੀ। ਹਰ ਚੀਜ਼ ਖੁਸ਼ ਹੋ ਕੇ ਖਾਂਦਾ।
ਸੋ ਇੱਕ ਰੂਰਲ ਏਰੀਆ, ਇੱਕ ਪੇਂਡੂ, ਅਰਧ ਪੇਂਡੂ ਏਰੀਆ ਕਹਾਂਗਾ ਸਾਡਾ ਬੱਲ ਕਲਾਂ, ਉਹਦੇ ਵਿੱਚ ਜਿਹੜੀਆਂ ਮਾਤਾਵਾਂ ਨੇ ਉਹ ਆਪ ਰੋਟੀ ਬਣਾ ਕੇ, ਤਿਆਰ ਕਰਕੇ, ਕੁੱਕ ਕਰਕੇ ਫਿਰ ਬੱਚਿਆਂ ਨੂੰ ਦਿੰਦੀਆਂ ਨੇ। ਇਹ ਇਨਸਟੈਂਟ ਫੂਡ ਜਿਹੜਾ ਹੈ, ਇਹ ਸਾਡੀ ਜ਼ਿੰਦਗੀ ਨੂੰ ਘਟਾ ਵੀ ਰਿਹਾ ਹੈ ਤੇ ਸਾਡੀ ਜ਼ਿੰਦਗੀ ਨੂੰ ਦੋਜ਼ਖ ਵੀ ਬਣਾ ਰਿਹਾ ਹੈ, ਇੱਕ ਖਤਰੇ ਵਿੱਚ ਵੀ ਪਾ ਰਿਹਾ ਹੈ। ਸੋ ਸਾਨੂੰ ਸਾਰਿਆਂ ਨੂੰ, ਜਿੰਨੇ ਵੀ ਅਸੀਂ ਇਹ ਪ੍ਰੋਗਰਾਮ ਦੇਖ ਰਹੇ ਹਾਂ, ਇਹਨਾਂ ਮਾਤਾਵਾਂ ਤੋਂ ਇੱਕ ਸਿੱਖ ਲੈਣੀ ਚਾਹੀਦੀ ਹੈ ਕਿ इंस्टेंट फूड नहीं देना कि ਜਿਵੇਂ ਮੈਗੀ बना के दे दी और काम खत्म हो गया, माँ का प्यार मैगी का दुलार, ऐसा नहीं होना चाहिए। ਬੱਚਿਆਂ ਨੂੰ ਜਿਵੇਂ ਅਹ, ਰੁਪਿੰਦਰ ਜੀ ਨੇ ਦੱਸਿਆ ਜਾਂ ਰਾਖੀ ਜੀ ਨੇ ਦੱਸਿਆ ਕਿ ਖੁਦ ਕੁੱਕ ਕਰਕੇ ਜਿੰਨਾ ਕੁ ਵੀ ਉਹ ਅਫੋਰਡ ਕਰਦੇ ਨੇ, ਦਹੀਂ, ਦੁੱਧ ਵਗੈਰਾ, ਹਰੀਆਂ ਸਬਜ਼ੀਆਂ ਵਗੈਰਾ, ਇਹ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰਵਾਉਂਦੇ ਆ। ਸੋ ਇਹ ਦੋਨੋਂ ਮਾਤਾਵਾਂ ਜਿਹੜੀਆਂ ਨੇ, ਇਹਨਾਂ ਨੂੰ ਅਸੀਂ ਰੈਂਡਮਲੀ ਇੱਥੇ ਬੁਲਾਇਆ ਹੈ। ਸੋ ਬਹੁਤ ਅੱਛਾ ਲੱਗਾ ਜੀ ਤੁਹਾਡੇ ਨਾਲ ਗੱਲ ਕਰਕੇ। ਰੱਬ ਕਰੇ ਤੁਹਾਡੇ ਸਾਰੇ ਸੁਪਨੇ ਜਿਹੜੇ ਨੇ ਉਹ ਸਾਕਾਰ ਹੋਣ। ਬਾਕੀ ਇੱਕ ਕੋਸ਼ਿਸ਼ ਰਹਿੰਦੀ ਹੈ।
ਕਿ ਸਾਰਾ ਕੁਝ ਅਧਿਆਪਕ ਨਹੀਂ ਕਰ ਸਕਦਾ।
ਬਿਲਕੁਲ।
ਜੇਕਰ ਅਸੀਂ ਆਪਣੇ ਬੱਚੇ ਨੂੰ ਮਕਾਮ ਤੱਕ ਲੈ ਕੇ ਜਾਣਾ ਹੈ, ਉਹਦੇ ਵਿੱਚ ਪੇਰੈਂਟਸ ਵੀ ਜਿਹੜੇ ਨੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਹਿੰਦਾ ਹੈ। ਸੋ ਜ਼ਰੂਰੀ ਗੱਲ ਨਹੀਂ ਕਿ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਰਾਈਜ਼ ਨਹੀਂ ਕਰ ਸਕਦੇ, ਰਾਈਜ਼ ਬਹੁਤ ਉੱਪਰ ਤੱਕ ਕਰਦੇ ਰਹੇ ਨੇ, ਕਰਨਗੇ ਵੀ, ਪਰ ਨਾਲ ਹੀ ਨਾਲ ਇੱਕ ਸ਼ਰਤ ਜ਼ਰੂਰ ਹੈ ਕਿ ਪੇਰੈਂਟਸ ਨੂੰ ਨਾਲ ਕੋਆਪਰੇਟ ਕਰਨਾ ਪਏਗਾ ਤੇ ਸਰਕਾਰਾਂ ਜਿਹੜੀਆਂ ਨੇ ਇਹਦੇ ਲਈ ਬਹੁਤ ਅੱਛੇ ਉਪਰਾਲੇ ਕਰ ਰਹੀਆਂ ਨੇ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਸੀਂ ਸਾਡੇ ਪੋਡਕਾਸਟ ਚੈਨਲ ਦੇ ਵਿੱਚ ਆਏ, ਆਪਣੇ ਬਹੁਤ ਅੱਛੇ ਵਿਊਜ਼ ਦਿੱਤੇ। ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ ਤੇ ਪ੍ਰਿੰਸੀਪਲ ਮੈਡਮ ਵੱਲੋਂ। Thank you.